ਹਾਂਜੀ ਕਿਸਾਨ ਭਰਾਵੋ, ਇਹ ਵੀਡੀਓ ਪਿੰਡ ਬਦਰਾ ਜ਼ਿਲ੍ਹਾ ਬਰਨਾਲਾ। ਬਾਈ ਕੋਲੇ ਨਾ ਨੀਲੀ ਰਾਵੀ ਦਾ ਕੱਟਾ ਵਿਕਾਊ ਆ। ਤੇ ਉਮਰ ਕਿੰਨੀ ਇਹਦੀ ਬਾਈ?
ਦੋ ਸਾਲ ਆ ਬਾਈ।
ਦੋ ਸਾਲ ਉਮਰ ਆ ਭਰਾਵੋ। ਤੇ ਇੱਕ ਇਹ ਹੈਗਾ ਨੀਲੀ ਰਾਵੀ ਲਾਹੌਰੀ ਬੁੱਲ ਦਾ ਬੱਚਾ ਹੈਗਾ।
ਨੀਲੀ ਰਾਵੀ ਲਾਹੌਰੀ ਬੁੱਲ ਦਾ ਬੱਚਾ ਜੀ।
ਲਾਹੌਰੀ ਬੁੱਲ ਦਾ ਬੱਚਾ ਬਾਈ। ਆਹ ਮੱਝ ਦਾ ਇਹਦਾ ਰਿਕਾਰਡ ਕੀ ਹੈ ਬਾਈ ਮੱਝ ਦਾ, ਇਹਦੀ ਮਾਂ ਦਾ?
ਇਹਦਾ ਵੀਹ ਕਿਲੋ ਦਾ ਰਿਕਾਰਡ ਆ ਜੀ ਦੁੱਧ ਦਾ।
ਵੀਹ ਕਿਲੋ ਦਾ ਰਿਕਾਰਡ ਆ ਇਹਦੀ ਮਾਂ ਦਾ। ਤੇ ਇਹ ਬੱਚੇ ਦਾ ਆਪਾਂ ਟੀਕਾ ਭਰਾਇਆ ਸੀਗਾ ਨੀਲੀ ਰਾਵੀ ਲਾਹੌਰੀ ਬੁੱਲ ਦਾ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ ਤੇ ਪਲਿਆ ਹੋਇਆ ਬਹੁਤ ਚੰਗਾ। ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰ ਲਿਓ। ਤੇ ਨੰਬਰ ਕਿੰਨਾ ਬਾਈ ਆਪਣਾ?
ਨੜਿਨਵੇਂ ਇੱਕ ਸਤਵੰਜਾ ਜੀ।
ਨੜਿਨਵੇਂ ਇੱਕ ਸਤਵੰਜਾ ਉਣੱਤਰ ਨੌ ਸੌ ਅੱਸੀ।
ਉਣੱਤਰ ਨੌ ਸੌ ਅੱਸੀ। ਨੌ ਸੌ ਅੱਸੀ ਜੀ।
ਤੇ ਰੇਟ ਕੀ ਆ ਬਾਈ ਇਹਦਾ?
ਰੇਟ ਪਝੱਤਰ ਹਜ਼ਾਰ।
ਰੇਟ ਆ ਬਾਈ ਪਝੱਤਰ ਹਜ਼ਾਰ ਰੁਪਈਆ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਬਾਈਆਂ ਨਾਲ ਤੁਸੀਂ ਸੰਪਰਕ ਕਰ ਲਿਓ। ਸਾਰੇ ਪਾਸੇ ਤੁਹਾਨੂੰ ਦਿਖਾ ਦਿੰਦੇ, ਬਹੁਤ ਚੰਗਾ ਗਾ। ਸਿੰਗਾਂ ਸੁੰਗਾਂ ਦਾ ਵੀ ਐਨ ਟੌਪ ਕੁਆਲਿਟੀ ਆ ਤੇ ਟੈਸਟੀਕਰਨ ਵਗੈਰਾ ਵੀ ਬਹੁਤ ਸਹੀ ਆ। ਜੇ ਕਿਸੇ ਭਰਾ ਨੇ ਖਰੀਦਣਾ ਹੋਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਬਾਦਰਾ ਜ਼ਿਲ੍ਹਾ ਬਰਨਾਲਾ।